ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਤਾਜੀ ਸੂਈ ਗਾਂ ਸੇਲ ਆ ਬਾਈ ਦੀ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜਸਵਿੰਦਰ ਸਿੰਘ ਭਾਊ ਜੀ, ਪਿੰਡ ਆਪਣਾ ਸਰਜੀਤਪੁਰਾ ਜੀ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਮੋਬਾਈਲ ਨੰਬਰ ਜੀ?
90410 88878 ਜੀ।
ਆਪਾਂ ਪਹਿਲਾਂ ਜਿਹੜੀ ਸੂਈ ਗਾਂ ਦੀ ਵੀਡੀਓ ਪਾਈ ਸੀ, ਵਿਕ ਗਈ ਸੀ?
ਹਾਂਜੀ, ਵੇਲ ਹੋ ਗਈ।
ਠੀਕ ਹੈ ਜੀ, ਇਹ ਤੋਂ ਸ਼ੁਰੂ ਕਰ ਲੈਂਦੇ ਹਾਂ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ ਪਲੂਣ ਵੱਛੀ, ਪਹਿਲਾ ਸੂਆ ਸੂਈ ਹੈ, ਮੂੰਹ ਤੋਂ ਚਾਰ ਦੰਦ ਆ ਜੀ।
ਠੀਕ ਹੈ ਜੀ।
ਇਹ ਕੱਲ ਹੀ ਸੂਈ ਹੈ ਜੀ।
ਜੇਰ ਜੂਰ ਡਨ ਆ ਬਾਈ?
ਹਾਂ, ਜੇਰ ਜੂਰ ਪਈ ਵੀ ਉਹਨਾਂ ਦੇ।
ਬੱਚਾ ਕੀ ਦਿੱਤਾ ਬਾਈ?
ਪਿੱਛੇ ਵੱਛੀ ਯਾਰ ਸ਼ਹਿਰ ਦੀ ਪਿਓਰ ਜਮਾ ਜੀ।
ਮਗਰ ਆਇਰ ਸ਼ਹਿਰ ਦੀ ਟੌਪ ਦੀ ਵੱਛੀ ਹੈ ਜੀ। ਤੇ ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਬੋਲਾ ਆਪਾਂ ਤਾਂ ਲਾ ਲਓ ਸਭ ਬੱਚੇ ਨੂੰ ਪਿਆ, ਰਾਤ ਦੀ ਚਵਾਈ ਹੋਈ ਆ।
ਠੀਕ ਹੈ ਜੀ।
ਹੋਊਗਾ ਮਤਲਬ ਕਿ 11 12 ਲੀਟਰ ਬੋਲਾ ਜੀ।
ਠੀਕ ਹੈ ਜੀ।
ਹਾਂਜੀ।
11-12 ਲੀਟਰ ਬੋਲਾ ਨੈਟ ਤਿਆਰ। ਕਿੰਨਾ ਕੁ ਬਾਜੂ ਦੁੱਧ ਬਾਈ?
ਹਾਂਜੀ, ਪਾਉਣਾ ਚਾਹੀਦਾ 15 16, ਜਿਹੜੇ ਹਿਸਾਬ ਨਾਲ ਲੇਵੇ ਦੀ ਹਾਂ ਦੇਖਾ ਤਿਆਰੀ ਹੈ, ਸਹੀ ਗੱਲ ਹੈ।
ਜੀ, ਜਿਹੜੇ ਹਿਸਾਬ ਨਾਲ ਤਿਆਰੀ ਹੈ, ਤੋਰ ਕੇ ਦਿਖਾ ਦਿਓ ਜੀ। ਪਹਿਲਾ ਸੂਆ ਵੱਛੀ ਸੂਈ ਆ, ਮੂੰਹ ਤੋਂ ਚਾਰ ਦੰਦ ਆ, ਮਗਰ ਬਹੁਤ ਸੋਹਣੀ ਆਇਰ ਸ਼ਹਿਰ ਦੀ ਵੱਛੀ ਆ ਜੀ। ਬਾਕੀ ਕ੍ਰੋਸ ਬਰੀਡ ਚ ਪੈਂਦੀ ਕਰਮਾਂ ਵਾਲੀ, ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆ। 11 ਪ੍ਰੋਪਰ ਖਾਲੀ ਤਾਂ ਹੋਈ ਨਹੀਂ, ਬਾਈ ਕਹਿੰਦਾ 11-12 ਕਿਲੋ ਬੋਲਾ ਨੈਟ ਰੈਡੀ ਆ। ਆ ਕੇ ਤਸੱਲੀ ਕਰ ਲਿਓ ਆਪਦੀ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਵਜਨ ਵਾਲੀ ਵੱਛੀ ਆ, ਕੋਈ ਛੋਟੀ ਵੱਛੀ ਨੀ ਗੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਥਣਾਂ ਦੀ ਬਾਈ ਓਕੇ ਆ?
ਹਾਂ ਜਮਾ ਜੀ, ਪੂਰੀ ਠੰਡੀ ਸੀਲ ਹੈ, ਚਵਾਈ ਬਹੁਤ ਨੰਬਰ ਇੱਕ ਨੰਬਰ ਦੀ ਜੀ।
ਠੀਕ ਆ ਜੀ। ਥਣਾਂ ਦੀ ਬਾਈ ਕਹਿੰਦਾ ਓਕੇ ਆ, ਠੰਡੀ ਸੀਲ ਪੂਰੀ ਆ। ਥਣ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ, ਸੋਹਣੇ ਆ ਚਾਰੇ, ਗੈਪ ਤੇ ਲੱਗੇ ਹੋਏ ਆ, ਨਿਖੜਵੇਂ ਹੱਥੀਂ ਚਵਾਈ ਵਾਲੇ ਥਣ ਆ ਜੀ। ਮੁੱਲ ਬਾਈ ਇਹਦਾ?
ਮੁੱਲ ਇਹਦਾ 55,000 ਰੁਪਏ।
ਮਾਣ ਤਾਨ ਹੋ ਜੂਗਾ ਜੀ?
ਕਰ ਦਾਂਗੇ ਮੌਕੇ ਤੇ ਵੀਰ ਭਰਾ।
55,000 ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।